ਹਾਂਜੀ ਦੋਸਤੋ, ਦਿਖਾਉਣੇ ਆ ਤੁਹਾਨੂੰ ਸਬਜ਼ੀਆਂ ਦੇ ਬੀਜ। ਇਹ ਹੈ ਗਮਾਰਾ, ਗਵਾਰਾ, ਗਵਾਰ ਲਿਖਿਆ, ਗਵਾਰ, ਵੱਡੀ ਫਲੀ ਵਾਲਾ। ਇਹ ਭਿੰਡੀ ਹੈਗੀ, ਇਹ ਵੀ ਭਿੰਡੀ। ਇਹ ਕੱਦੂ, ਜੜ ਫਲ ਕੱਦੂ। ਇਹ ਚੌਲੇ, ਮੂੰਗੀ ਚੌਲਾ, ਇਹ ਵੀ ਜੜ ਫਲ ਹੁੰਦੇ ਆ। ਇਹ ਤੋਰੀਆਂ ਦੇ ਵੀ। ਇਹ ਆ ਗਈ ਅੱਲ, ਇਹਨੂੰ ਕੀ ਕਹਿੰਦੇ ਹੁੰਦੇ ਆ? ਬੋਟਲ ਗਰਾਊਂਡ, ਪਤਾ ਨਹੀਂ ਕੀ ਲਿਖਿਆ। ਤੇ ਆਹ ਗਮਾਰਾ ਆ ਗਿਆ ਛੋਟੀ ਫਲੀ ਵਾਲਾ। ਸਾਰੀਆਂ ਚੀਜ਼ਾਂ ਇਕੱਠੀਆਂ ਕਰਕੇ ਲਾ ਦਿੰਦੇ ਅੱਜ। ਅੱਜ ਆਇਆ ਇਹਦਾ ਟਾਈਮ ਲਾਉਣ ਦਾ। ਸਾਰੇ ਬੀਜ ਬਹੁਤ ਵਧੀਆ ਨੇ, ਗਰੰਟੀ ਵਾਲੇ ਬੀਜ ਨੇ, ਗਰੰਟੀ ਵਾਲੇ, ਅਵੰਟਾ ਕੰਪਨੀ ਦੇ। ਚਲੋ ਠੀਕ ਹੈ।